ਅੱਜ ਲੁਧਿਆਣਾ ਦੇ ਵਿੱਚ ਕਾਂਗਰਸ ਪਾਰਟੀ ਦੇ ਆਗੂ ਜਗਮੋਹਨ ਸਿੰਘ ਨਿੱਕੂ ਵੱਲੋਂ ਵਾਰਡ ਨੰਬਰ ਬਾਨਵੇਂ ਦੇ ਵਿੱਚ ਸਿਵਲ ਸਿਟੀ ਵਿਖੇ ਇੱਕ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਆਧਾਰ ਕਾਰਡ, ਵੋਟਰ ਕਾਰਡ, ਆਯੁਸ਼ਮਾਨ ਕਾਰਡ ਆਦਿ ਦਿੱਕਤਾਂ ਸੰਬੰਧੀ ਕੈਂਪ ਲਗਾਇਆ ਗਿਆ। ਇਸ ਮੌਕੇ ਲੋਕਾਂ ਵੱਲੋਂ ਇਸ ਕੈਂਪ ਵਿੱਚ ਪਹੁੰਚ ਕੇ ਇਸ ਕੈਂਪ ਦਾ ਲਾਭ ਲਿੱਤਾ ਗਿਆ। ਉੱਥੇ ਇਸ ਮੌਕੇ ਲੋਕਾਂ ਵੱਲੋਂ ਜਗਮੋਹਨ ਸਿੰਘ ਨਿੱਕੂ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਲੋਕਾਂ ਦੀ ਇਸ ਪਰੇਸ਼ਾਨੀ ਦਾ ਹੱਲ ਕੀਤਾ ਜਾ ਰਿਹਾ ਹੈ।
सोनी।
ਜੀ, ਕਿੱਥੇ ਆਏ ਹੋ?
प्रीतम नगर।
ਕੀ ਕੰਮ ਕਰਾਉਣਾ ਹੈ ਉੱਥੇ?
अ, छोटे बच्चे का ना आधार कार्ड बनवाना है।
ਜੀ, ਸੁਵਿਧਾ ਸੈਂਟਰ ਗਏ ਸੀ ਵੈਸੇ?
जी, अभी गए थे पर अभी बना नहीं है।
ਜੀ, ਤੇ ਹੁਣ ਇੱਥੇ ਬਣ ਜਾਏਗਾ, ਫਾਇਦਾ ਵਾ?
यहाँ। जी जी बन जाएगा कल।
ਇਦਾਂ ਦੇ ਜੇ ਕੈਂਪ ਨਿੱਕੂ ਜੀ ਲਗਵਾਉਂਦੇ ਤਾਂ ਫਾਇਦਾ ਹੀ ਰਹੇਗਾ।
जी जी फ़ायदा है।
ਮੇਰਾ ਨਾਮ ਨਰਿੰਦਰ ਆਨੰਦ ਹੈ ਜੀ।
ਜੀ ਸਰ, ਅੱਜ ਕਿੱਥੇ?
ਮੈਂ ਸੰਧੂ ਨਗਰ ਤੋਂ ਵਾਰਡ ਨੰਬਰ ਬਾਨਵੇਂ ਤੋਂ ਹਾਂ ਜੀ।
ਜੀ।
ਅੱਜ ਸਾਨੂੰ ਬਹੁਤ ਹੀ ਖੁਸ਼ੀ ਦੀ ਇਹ ਮਹਿਸੂਸ ਹੋ ਰਿਹਾ, ਖੁਸ਼ੀ ਦੀ ਗੱਲ ਹੈ ਕਿ ਸਾਡੇ ਮਾਣ ਤੇ ਸਤਿਕਾਰਯੋਗ ਜਗਮੋਹਨ ਸਿੰਘ ਨਿੱਕੂ ਜੀ ਵੱਲੋਂ ਆਧਾਰ ਕੈਂਪ ਲਗਾਇਆ ਜਾ ਰਿਹਾ ਹੈ ਅਤੇ ਇਲਾਕਾ ਨਿਵਾਸੀਆਂ ਦੇ ਵਿੱਚ ਪੂਰਾ ਉਤਸ਼ਾਹ ਹੈ ਅਤੇ ਤੁਸੀਂ ਦੇਖ ਰਹੇ ਹੋ ਕਿ ਸਾਰੇ ਆਪਣਾ ਆਪਣਾ ਆਧਾਰ ਕਾਰਡ ਲੈ ਕੇ ਅਤੇ ਜਿਹਦੇ ਵਿੱਚ ਸੰਸ਼ੋਧਨ ਵੀ ਹੋ ਰਿਹਾ ਹੈ ਅਤੇ ਨਵੇਂ ਵੀ ਕਾਰਡ ਬਣਾਏ ਜਾ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਗਮੋਹਨ ਸਿੰਘ ਨਿੱਕੂ ਜੀ ਦਾ, ਜਿਹੜੇ ਕਿ ਬਹੁਤ ਹੀ ਇਸ ਏਰੀਏ ਦੇ ਵਿੱਚ ਸ਼ਲਾਘਾਯੋਗ ਕੰਮ ਕਰ ਰਹੇ ਨੇ। ਸਾਡੇ ਹੋਰ ਵੀ ਸੱਜਣ ਜਿਹੜੇ ਹੈਗੇ ਨੇ, ਇਸ ਕੈਂਪ ਦੇ ਵਿੱਚ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਜੀ ਸਰ, ਜਿਵੇਂ ਕਿ ਆਪਾਂ ਨੂੰ ਕਿਤੇ ਆਧਾਰ ਕਾਰਡ, ਪੈਨ ਕਾਰਡ ਜਾਂ ਵੋਟਰ ਕਾਰਡ ਲਈ ਅਲੱਗ-ਅਲੱਗ ਜਗ੍ਹਾ ਕਿਤੇ ਨਾ ਕਿਤੇ ਜਾਣਾ ਪੈਂਦਾ, ਕਈ ਕਈ ਘੰਟੇ ਲੱਗ ਜਾਂਦੇ, ਦਿਹਾੜੀਆਂ ਵੀ ਤੋੜਨੀਆਂ ਪੈਂਦੀਆਂ ਦੋ ਦੋ ਤਿੰਨ ਦਿਨ। ਇੱਥੇ ਇੱਕੋ ਛੱਤ ਦੇ ਵਿੱਚ ਸਾਰਾ ਕੰਮ ਹੋ ਜਾਏਗਾ, ਫਟਾਫਟ ਹੋ ਜਾਏਗਾ, ਕਿੰਨਾ ਕੁ ਫਾਇਦਾ ਹੋਏਗਾ ਲੋਕਾਂ ਨੂੰ?
ਲੋਕਾਂ ਨੂੰ ਇਸ ਵਿੱਚ ਬਹੁਤ ਫਾਇਦਾ ਹੋ ਰਿਹਾ ਜੀ। ਦੇਖੋ, ਇੱਕ ਛੱਤ ਥੱਲੇ ਇਹ ਮਲਟੀਪਰਪਜ਼ ਜਿਹੜਾ ਕੰਮ ਹੋ ਰਿਹਾ ਹੈ, ਇਹ ਪ੍ਰਧਾਨ ਸਾਡੇ ਜਗਮੋਹਨ ਸਿੰਘ ਨਿੱਕੂ ਜੀ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਿਹਾ। ਇੱਕ ਛੱਤ ਥੱਲੇ ਹੀ ਤੁਹਾਨੂੰ ਆਯੁਸ਼ਮਾਨ ਕਾਰਡ ਬਣ ਰਹੇ ਨੇ ਅਤੇ ਪੈਨ ਕਾਰਡ ਬਣ ਰਹੇ ਨੇ ਅਤੇ ਆਧਾਰ ਕਾਰਡ ਦੇ ਵਿੱਚ ਪੂਰਾ ਸੰਸ਼ੋਧਨ ਹੋ ਰਿਹਾ ਹੈ।
ਹੂੰ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਆਧਾਰ ਕਾਰਡ ਕੈਂਪ ਜਿਹੜਾ ਲੱਗਿਆ ਵਾ ਸਿਵਲ ਸਿਟੀ ਵਿਖੇ ਨੇੜੇ Greenland convent school ward number ਬਾਨਵੇਂ ਵਿੱਚ ਲਗਾਇਆ ਗਿਆ ਵਾ। ਜਿਵੇਂ ਕਿ ਆਪਾਂ ਰੋਜ਼ਮੱਰਾ ਆਪਾਂ ਦੇਖਦੇ ਹਾਂ, ਆਪਣੇ ਆਸ ਪੜੋਸ 'ਚ ਆਪਣੇ ਭੈਣ ਭਰਾਵਾਂ ਨੂੰ ਬਹੁਤ ਤਕਲੀਫ ਹੁੰਦੀ ਹੈ, ਦਿੱਕਤ ਹੁੰਦੀ ਹੈ। ਕਦੀ ਉਹ ਬੈਂਕਾਂ 'ਚ ਜਾ ਕੇ ਧੱਕੇ ਖਾਂਦੇ ਨੇ, ਕਦੀ ਡਾਕਖਾਨਿਆਂ 'ਚ, ਫਿਰ ਉੱਥੇ ਜਾ ਕੇ ਜਿਹੜੇ ਮੌਕੇ ਅਫਸਰ ਬੈਠੇ ਹੁੰਦੇ ਨੇ ਮਨ ਮਨ ਮਰਜ਼ੀਆਂ ਕਰਦੇ ਨੇ, ਤੁਸੀਂ ਸਵੇਰੇ ਆਇਓ, ਪਰਸੋਂ ਆਇਓ, ਇੰਨੇ ਪੈਸੇ ਦੇ ਦਿਓ, ਓਨੇ ਪੈਸੇ ਦੇ ਦਿਓ। ਕਦੀ ਸੁਵਿਧਾ ਕੇਂਦਰਾਂ ਦੀ ਕਤਾਰਾਂ 'ਚ ਬੈਠੇ ਹੁੰਦੇ ਨੇ। ਅਤੇ ਇਹ ਸਾਡੇ ਕੋਲ ਜਿਹੜੀਆਂ ਪਰੇਸ਼ਾਨੀਆਂ ਸੀ, ਲੋਕਾਂ ਦੀ ਮੁਸੀਬਤਾਂ, ਦਿਨ ਬ ਦਿਨ ਸਾਨੂੰ ਰੋਜ਼ ਕੰਪਲੇਂਟਾਂ ਆ ਰਹੀਆਂ ਸੀ ਵੀ ਕੋਈ ਤੁਸੀਂ ਐਸਾ ਕੈਂਪ ਲਗਾਇਆ ਜਾਵੇ ਵਾਰਡ ਦੇ ਵਿੱਚ ਜਿਹਦੇ 'ਚ ਸਾਨੂੰ ਲੋਕਾਂ ਨੂੰ ਤਕਲੀਫ ਨਾ ਹੋਵੇ ਅਤੇ ਸਾਡਾ ਕੰਮ ਬਹੁਤ ਸੁਖਾਲੇ ਤੌਰ 'ਤੇ ਹੋ ਜਾਵੇ।
ਤੇ ਚਲੋ ਅਸੀਂ ਪਹਿਲਾਂ ਵੀ ਕੈਂਪ ਲਗਾਉਂਦੇ ਰਹੇ ਹਾਂ, ਤੁਸੀਂ ਪਹਿਲਾਂ ਵੀ ਆਪਣੇ ਮਾਧਿਅਮ ਤੋਂ ਕਵਰ ਕੀਤਾ ਸਾਰਾ, ਤੇ ਅਸੀਂ ਕਾਫੀ ਦੇਰ ਤੋਂ ਅਪਰੂਵਲ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਬਟ ਜਿਵੇਂ ਪਿੱਛੇ ਵਾਰ ਦਾ ਸਮਾਂ ਸੀਗਾ ਤੇ ਸੈਂਟਰ ਗੌਰਮੈਂਟ ਦੀ ਪਾਲਿਸੀ ਸੀ ਤੇ ਸਾਰੀਆਂ ਅਪਰੂਵਲਾਂ ਕੈਂਸਲ ਹੋ ਗਈਆਂ ਸੀ। ਪਰ ਚਲੋ ਸਾਡੀ ਟੀਮ ਸਦਕੇ ਸਾਡੀ ਜੱਦੋ ਜਹਿਦ ਸੀਗੀ, ਅਸੀਂ ਇਸ ਮਾਮਲੇ ਵਿੱਚ ਬਹੁਤ ਜਿੱਦੀ ਹਾਂ ਵੀ ਜਿਹੜਾ ਲੋਕਾਂ ਦਾ ਟੀਚਾ ਲੋਕਾਂ ਦੀ ਸੇਵਾ ਦਾ, ਉਹ ਹਰ ਹਾਲ 'ਚ ਅਸੀਂ ਕਰਨਾ ਵਾ।
ਜੀ
ਜਿਹੜਾ ਸਾਡੇ ਕੋਲ ਆ ਗਿਆ, ਸਾਡੀ ਪੂਰ ਪੁਰਜੋਰ ਕੋਸ਼ਿਸ਼ ਹੁੰਦੀ ਆ ਵੀ ਸਾਡੇ ਕੋਲ ਉਹ ਸਮਾਈਲ ਫੇਸ 'ਚ ਵਾਪਸ ਜਾਵੇ, ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ। ਸਾਡੇ ਕੋਲ ਜਿਹੜਾ ਵੀ ਭੈਣ ਭਰਾ ਆ ਰਹੇ ਨੇ, ਪਹਿਲ ਦੇ ਆਧਾਰ 'ਤੇ ਕੰਮ ਕਰਕੇ ਦੇਵਾਂਗੇ, ਕਿਸੇ ਨੂੰ ਨਿਰਾਸ਼ਾ ਨਹੀਂ ਹੋਏਗੀ। ਸਾਡਾ ਸੌ ਪਰਸੈਂਟ ਵਾਅਦਾ ਹਰ ਵ- ਵਸਨੀਕ ਨਾਲ।
ਜੀ ਸਰ, ਇਹ ਕੈਂਪ ਕਿੰਨੇ ਦਿਨ ਦਾ ਵਾ ਔਰ ਟਾਈਮਿੰਗ ਕੀ ਹੈ ਸਰ ਇਹਦੀ?
ਇਹ ਪਹਿਲਾਂ ਦੋ ਦਿਨ ਦਾ ਕੈਂਪ ਆ ਜੀ। ਇਹ ਦਸ ਤੋਂ ਪੰਜ ਸਰ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ?
ਮੈਂ ਇਹੀ ਅਪੀਲ ਕਰਨਾ ਚਾਹਾਂਗਾ, ਜਿਹੜੇ ਤਾਂ ਸਾਡੇ ਵਾਰਡ ਵਸਨੀਕ ਭੈਣ ਭਰਾ ਇੱਥੇ ਮੌਜੂਦ ਨੇ, ਬਜ਼ੁਰਗ ਸਾਹਿਬਾਨ ਆਏ ਨੇ, ਤੁਸੀਂ ਆਪਣੇ ਕੰਮ ਤਾਂ ਕਰਾ ਹੀ ਰਹੇ ਹੋ, ਤੁਸੀਂ ਜਾ ਕੇ ਆਪਣੇ ਘਰਾਂ 'ਚ ਜਿੱਥੇ ਤੱਕ ਮੇਰਾ ਮੈਸੇਜ ਨਹੀਂ ਪਹੁੰਚ ਸਕਿਆ, ਤੁਸੀਂ ਉਹਨਾਂ ਨੂੰ ਸੁਨੇਹਾ ਲਾਓ, ਕਿਉਂਕਿ ਇਹ ਘਰ ਘਰ ਦੀ ਸਮੱਸਿਆ ਵਾ ਆਧਾਰ ਕਾਰਡ ਦੀ। ਤੇ ਮੈਂ ਚਾਹੁੰਦਾ ਵੀ ਕੋਈ ਵੀ ਆਪਣਾ ਵਸਨੀਕ ਵਾਂਝਾ ਨਾ ਰਵੇ, ਹਰ ਇੱਕ ਦੀ ਸਮੱਸਿਆ ਪਹਿਲ ਦੇ ਆਧਾਰ 'ਤੇ ਹੱਲ ਹੋਣੀ ਚਾਹੀਦੀ ਆ।
ਜੀ
ਮੇਰਾ ਟੀਚਾ ਵੀ ਹੈ ਤੇ ਮੇਰੀ ਸੇਵਾ ਦੀ ਭਾਵਨਾ ਵੀ ਹੈ।
ਸਰ, ਇਕੱਲਾ ਇਕੱਲੇ ਇਸ ਵਾਰਡ ਲਈ ਜਾਂ ਕਿ ਕੋਈ ਵੀ ਆ ਕੇ?
ਨਹੀਂ ਨਹੀਂ, ਐਨੀਬੋਡੀ, ਮੈਂ ਤਾਂ ਕਹਿੰਦਾ ਤੁਸੀਂ ਪੂਰੇ ਹਰਿਆਣੇ 'ਚ ਮੇਰੀ ਖਬਰ ਫੈਲਾਓ ਤੇ ਮੇਰੇ ਕੋਲ ਇੱਥੇ ਲਿਆਓ ਤੇ ਸਾਨੂੰ ਬੜੀ ਖੁਸ਼ੀ ਹੋਏਗੀ ਵੀ ਅਸੀਂ ਕਿਸੇ ਦਾ ਮਸਲਾ ਹੱਲ ਕਰਾਇਆ ਵਾ।
ਜੀ
ਇਹ ਤੋਂ ਇਲਾਵਾ ਵੀ ਸਾਡਾ ਕੈਂਪ ਤਿੰਨ ਰੂਪ 'ਚ ਜਾਰੀ ਆ, ਆਧਾਰ ਕਾਰਡ ਦਾ ਆਧਾਰ ਕਾਰਡ ਦਾ ਕੈਂਪ ਆ, ਵੋਟਰ ਕਾਰਡ ਦਾ ਤੇ ਆਯੁਸ਼ਮਾਨ ਕਾਰਡ ਦਾ।
ਜੀ ਜੀ
ਇਹ ਸੋਲਾਂ ਵਾਰਡਾਂ ਨਾਰਥ ਵਿੱਚੋਂ ਪਹਿਲਾ ਵਾਰਡ ਆ ਜਿਹਦੇ ਵਿੱਚ ਤਿੰਨ ਇਹ ਕੈਂਪ ਨੂੰ ਅਪਰੂਵਲ ਮਿਲੀ ਆ।
ਜੀ
ਸਾਡਾ ਪਹਿਲਾ ਵਾਰਡ ਆ ਇਹ। ਜੀ ਸਰ।
ਤੁਹਾਡੇ ਵੱਲੋਂ ਇਦਾਂ ਦੇ ਕੈਂਪ ਹੋਰ ਲਗਵਾਏ ਜਾਣਗੇ?
ਬਿਲਕੁਲ ਕੰਟੀਨਿਊਸਲੀ। ਮੈਂ ਤਾਂ ਕਹਿੰਦਾ ਮੈਨੂੰ ਤੁਸੀਂ ਹਫ਼ਤੇ ਹਫ਼ਤੇ ਸਾਡੇ ਆ ਟੀਮ ਮੈਂਬਰ ਸੈਂਟਰ ਗੌਰਮੈਂਟ ਦੇ EMPLOYEES ਆਏ ਨੇ, ਅਸੀਂ ਤਾਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਮੈਨੂੰ ਤੁਸੀਂ ਮਹੀਨੇ 'ਚ ਕੈਂਪ ਬਣਾ ਦਿਓ, ਮੈਨੂੰ ਮਹੀਨੇ 'ਚ ਘੱਟੋ ਘੱਟ ਚਾਰ ਪੰਜ ਕੈਂਪ ਦਿਓ, ਮੇਰੇ ਤੇ ਇੱਥੇ ਸਮੱਸਿਆ ਬਹੁਤ ਆ।
ਲੋਕ ਸੇਵਾ ਦੇ ਕੰਮਾਂ ਨੂੰ ਕਾਂਗਰਸ ਪਾਰਟੀ ਹਮੇਸ਼ਾ ਹੀ ਅਗਾਂਹ ਵੱਧ ਕੇ ਰਹੀ ਹੈ ਔਰ ਇਹੀ ਕੋਸ਼ਿਸ਼ ਰਹੀ ਹੈ ਕਿ ਲੋਕਾਂ ਦੇ ਵੱਧ ਤੋਂ ਵੱਧ ਜੋ ਸਹੂਲਤਾਂ ਨੇ ਉਹ ਲੋਕਾਂ ਤੱਕ ਪਹੁੰਚਣ ਔਰ ਵੱਧ ਤੋਂ ਵੱਧ ਲੋਕਾਂ ਦੇ ਕੰਮ ਹੋਣ। ਇਸੇ ਦੌਰ ਦੇ ਵਿੱਚ ਅਸੀਂ ਅੱਜ ਵਾਰਡ ਨੰਬਰ ਬਾਨਵੇਂ ਵਿੱਚ ਸਾਡੇ ਪ੍ਰਧਾਨ ਨਿੱਕੂ ਜੀ ਦੀ ਅਗਵਾਈ ਦੇ ਵਿੱਚ ਇੱਥੇ ਆਧਾਰ ਦਾ ਕੈਂਪ ਲਗਾਇਆ ਅੱਜ, ਆਧਾਰ ਕਾਰਡ ਦਾ, ਰਿਨਿਊਅਲ ਦਾ, ਨਵੇਂ ਬਣਨ ਦਾ ਔਰ ਜੋ ਵੀ ਕਿਸੇ ਨੇ ਕੋਈ ਉਹਦੇ ਵਿੱਚ ਦਰੁਸਤਗੀ ਕਰਾਉਣੀ ਹੋਵੇ, ਉਸ ਨੂੰ ਠੀਕ ਕਰਵਾਉਣਾ ਹੋਵੇ, ਉਹ ਸਾਰੀਆਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਲਾਕਾ ਨਿਵਾਸੀਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇ ਕੇ ਇਸ ਚੀਜ਼ ਨੂੰ ਠੀਕ ਕੀਤਾ ਜਾਵੇ ਔਰ ਇਹ ਸਾਰੀਆਂ ਸਹੂਲਤਾਂ ਜੋ ਹੈ ਨੇ ਲੋਕਾਂ ਤੱਕ ਜਲਦ ਤੋਂ ਜਲਦ ਪਹੁੰਚਣ ਔਰ ਸਹੀ ਤਰੀਕੇ ਦੇ ਨਾਲ ਪਹੁੰਚਣ।
ਸ਼ਹਿਰ ਵਾਸੀਆਂ ਨੂੰ ਅਪੀਲ ਕੀ ਕਰਨਾ ਚਾਹੋਗੇ ਸਰ ਇਸ ਮੌਕੇ?
ਮੈਂ ਸਹੀ ਅਪੀਲ ਹੈ ਕਿ ਜਦੋਂ ਵੀ ਕਾਂਗਰਸ ਦਾ ਵਰਕਰ ਕੋਈ ਉਹਨਾਂ ਕੋਲ ਕਿਸੇ ਵੀ ਕੰਮ ਵਾਸਤੇ ਜਾਂਦਾ ਜਾਂ ਉਹਨਾਂ ਦੀ ਸਹੂਲਤ ਵਾਸਤੇ ਉਹਨਾਂ ਦੇ ਕੰਮ ਨੂੰ ਨੋਟਿਸ ਵਿੱਚ ਆਉਂਦਾ ਜਾਂ ਸਾਡੇ ਨੋਟਿਸ ਵਿੱਚ ਲਿਆਓ, ਉਸ ਕੰਮ ਨੂੰ ਹਰ ਹਾਲਤ 'ਚ ਪੂਰਾ ਕੀਤਾ ਜਾਏਗਾ ਹਰ ਤਰੀਕੇ ਦੇ ਨਾਲ ਔਰ ਜੋ ਵੀ ਉਸ ਦੇ ਵਾਸਤੇ ਜ਼ਰੂਰਤ ਹੋਏਗੀ ਕਿਸੇ ਵੀ ਦਫ਼ਤਰ ਦੇ ਵਿੱਚ ਜਾਣ ਦੀ, ਉਹ ਸਾਡੇ ਸਾਰੇ ਵਰਕਰ ਉਸ ਗੱਲ ਨੂੰ, ਕੰਮ ਨੂੰ ਪੂਰਾ ਕਰਨਗੇ।
ਜੀ, ਨਿੱਕੂ ਜੀ ਵੱਲੋਂ ਅੱਗੇ ਵੀ ਕਈ ਕੰਮ ਕੈਂਪ ਲਗਾਏ ਜਾਂਦੇ ਆ ਤੇ ਅੱਗੇ ਵੀ ਲਗਾਏ ਜਾਣਗੇ ਔਰ ਤੁਹਾਡਾ ਸਹਿਯੋਗ ਮਿਲੇਗਾ ਨਾਲ?
ਹਾਂਜੀ ਹਾਂ, ਬਿਲਕੁਲ ਸਹਿਯੋਗ ਸਹਿਯੋਗ ਸਾਰੇ ਸਾਥੀਆਂ ਦਾ ਮਿਲੇਗਾ ਔਰ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਕਾਂਗਰਸ ਪਾਰਟੀ ਦੀ ਤਰਫ ਤੋਂ ਜਿਹੜਾ ਲੋਕ ਭਲਾਈ ਦੇ ਕੰਮਾਂ ਨੂੰ ਕਦੇ ਵੀ ਬੰਦ ਨਹੀਂ ਕੀਤਾ ਔਰ ਲੋਕਾਂ ਦਾ ਭਰਪੂਰ ਜੋ ਪਿਆਰ ਔਰ ਹੁੰਗਾਰਾ ਸਾਨੂੰ ਮਿਲ ਰਿਹਾ, ਉਸ ਵਿੱਚ ਅਸੀਂ ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸਾਰੇ ਕੰਮ ਉਹਨਾਂ ਲੋਕਾਂ ਤੱਕ ਪਹੁੰਚਣ।